ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਜੀ ਉਹਨਾਂ ਕਲਾਇੰਟਸ ਵਾਸਤੇ, ਜਿਹੜੇ ਕਲਾਇੰਟਸ ਇਹ ਜਾਣਨਾ ਚਾਹੁੰਦੇ ਨੇ ਕਿ ਟੂਰਿਸਟ ਔਰ Visitor Visa ਕਿਸੇ ਵੀ ਕੰਟਰੀ ਦਾ ਅਪਲਾਈ ਕਰਨਾ ਹੋਵੇ, UK, US, Australia, New Zealand ਜਾਂ ਫਿਰ ਕੈਨੇਡਾ ਦਾ, ਕਿ ਉਸ ਦੇ ਵਿੱਚ ਸਾਡੀ ਪੜ੍ਹਾਈ ਦੀ ਕੀ ਅਹਿਮੀਅਤ ਆ। ਬਹੁਤ ਸਾਰੇ ਕਲਾਇੰਟਸ ਸਾਨੂੰ ਕਾਲ ਕਰਦੇ ਨੇ, ਬਹੁਤ ਸਾਰੇ ਮੈਸੇਜ ਕਰਦੇ ਨੇ ਕਿ ਸਰ, ਜੇਕਰ ਸਾਡੇ ਕੋਲ ਕੋਈ ਸਟੱਡੀ ਨਹੀਂ ਹੋਏਗੀ, ਕਿ ਸਾਡਾ ਟੂਰਿਸਟ ਔਰ Visitor Visa ਲੱਗ ਸਕਦਾ? ਕਿਉਂਕਿ ਸਾਡਾ Facebook ਚੈਨਲ ਆ ਜੀ ਇੱਕ ਵੈਸਟਰਨ ਪਾਥ ਕੰਸਲਟੈਂਸੀ ਔਰ ਸਾਡਾ YouTube channel ਆ ਵੈਸਟਰਨ ਪਾਥ ਇਮੀਗ੍ਰੇਸ਼ਨ। ਉਸ ਤੇ ਅਸੀਂ ਕਾਫੀ ਅਲੱਗ-ਅਲੱਗ ਟੌਪਿਕ ਜਿਹੜੇ ਆ ਡਿਸਕਸ ਕਰਦੇ ਰਹਿੰਦੇ ਆ ਜੀ ਕਲਾਇੰਟ ਦੇ ਨਾਲ, ਤਾਂ ਜੋ ਕਲਾਇੰਟ ਨੂੰ ਵੀ ਨੌਲੇਜ ਹੋਵੇ ਕਿ ਕੰਸਲਟੈਂਟ ਸਾਡੀ ਫਾਈਲ ਦੇ ਵਿੱਚ ਕੀ ਫਿਲ ਕਰਦਾ ਔਰ ਕਿੱਦਾਂ ਵੀਜ਼ਾ ਦੇ ਸਕਸੈਸ ਰੇਟ ਜਿਹੜੇ ਨੇ ਵਧਾਏ ਜਾ ਸਕਦੇ ਨੇ ਜਾਂ ਕਿੱਦਾਂ ਅਸੀਂ ਆਪਣਾ ਵੀਜ਼ਾ ਦਾ ਸਕਸੈਸ ਰੇਟ ਜਿਹੜਾ ਉਹ ਵਧੀਆ ਕਰ ਸਕਦੇ ਹਾਂ। ਸੋ ਅੱਜ ਦਾ ਟੌਪਿਕ ਬੜਾ ਯੂਨੀਕ ਹੈਗਾ ਕਿ ਪੜ੍ਹਾਈ ਦੀ ਕੀ ਅਹਿਮੀਅਤ ਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਕਲਾਇੰਟਸ ਨੇ ਜਿਨ੍ਹਾਂ ਦੇ ਕੋਲ ਕੋਈ ਡਿਗਰੀ, ਡਿਪਲੋਮਾ ਨਹੀਂ ਹੁੰਦਾ, ਬਟ ਉਹਨਾਂ ਦਾ ਬਿਜ਼ਨਸ ਬਹੁਤ ਅੱਛਾ ਹੁੰਦਾ। ਖਾਸ ਕਰ ਗੱਲ ਕਰ ਲਈਏ ਅਸੀਂ ਐਗਰੀਕਲਚਰ ਪ੍ਰੋਫਾਈਲ ਦੀ। ਐਗਰੀਕਲਚਰ ਪ੍ਰੋਫਾਈਲ ਦੇ ਵਿੱਚ ਕਈ ਪਿੰਡਾਂ ਤੋਂ ਸਾਡੇ ਭੈਣ ਭਰਾ ਨੇ ਜਿਹੜੇ ਕੋਈ ਗ੍ਰੈਜੂਏਸ਼ਨ ਨਹੀਂ ਕੀਤੀ ਹੁੰਦੀ ਉਹਨਾਂ ਨੇ, ਬਟ ਉਹਨਾਂ ਦੇ ਬਿਜ਼ਨਸ ਬੜੇ ਅੱਛੇ ਹੁੰਦੇ ਨੇ। 15-20 ਕਿੱਲਿਆਂ ਦੀ ਖੇਤੀ ਕਰਦੇ ਨੇ, ਨਾਲ ਡਾਇਰੀ ਫਾਰਮ ਵੀ ਹੁੰਦਾ ਔਰ ਹੋਰ ਵੀ ਉਹਨਾਂ ਦੇ ਬਿਜ਼ਨਸ ਸੈਟਲ ਹੁੰਦੇ ਨੇ, ਮਤਲਬ ਕਿ ਫਾਈਨੈਂਸ਼ੀਅਲੀ ਕਾਫੀ ਸਟਰੋਂਗ ਹੁੰਦੇ ਨੇ। ਮਤਲਬ ਉਸ ਕੇਸ ਦੇ ਵਿੱਚ ਕੀ ਹੁੰਦਾ ਕਿ ਜੇਕਰ ਤੁਹਾਡੀ ਪੜ੍ਹਾਈ ਘੱਟ ਵੀ ਆ ਔਰ ਤੁਹਾਡੇ ਜਿਹੜੇ ਸੋਰਸ ਆਫ ਇਨਕਮ ਦੇ ਪ੍ਰੂਫ ਅੱਛੇ ਨੇ, ਤੁਸੀਂ ਉਸਦੇ ਡਾਕੂਮੈਂਟ ਐਮਬੈਸੀ ਨੂੰ ਦੇ ਸਕਦੇ ਆ, ਤਾਂ ਤੁਹਾਡੇ ਵੀਜ਼ਾ ਦੇ ਜਿਹੜੇ ਚਾਂਸਸ ਨੇ ਆਲਮੋਸਟ ਜਿਹੜਾ ਪੜ੍ਹਿਆ ਬੰਦਾ ਹੈਗਾ ਜਾਂ ਇੱਕ ਸਕਿਲਡ ਵਰਕਰ ਆ, ਉਹਦੇ ਅਕੋਰਡਿੰਗ ਹੀ ਤੁਹਾਡੇ ਸਕਸੈਸ ਰੇਟ ਦੇ ਚਾਂਸਸ ਹੁੰਦੇ ਨੇ। ਔਰ ਜੇਕਰ ਹੁਣ ਇੱਥੇ ਗੱਲ ਕਰ ਲਈਏ ਕਿ ਸਾਡੇ ਕੋਲ ਪੜ੍ਹਾਈ ਵੀ ਹੈ ਨਹੀਂ, ਅਸੀਂ 10th ਪਾਸ ਹਾਂ, ਬਟ ਸਾਡੇ ਕੋਲ ਕੋਈ ਕੰਮਕਾਰ ਵੀ ਹੈ ਨਹੀਂ, ਨਾ ਤਾਂ ਅਸੀਂ ਕਿਤੇ ਜੌਬ ਅੱਛੀ ਕਰ ਰਹੇ ਹਾਂ ਔਰ ਨਾ ਅਸੀਂ ਕੋਈ ਐਗਰੀਕਲਚਰ ਅੱਛੀ ਕਰ ਰਹੇ ਹਾਂ, ਨਾ ਅਸੀਂ ਕੋਈ ਆਪਣਾ ਬਿਜ਼ਨਸ ਐਸਟੈਬਲਿਸ਼ ਕੀਤਾ, ਫਿਰ ਤੁਹਾਡੇ ਵੀਜ਼ਾ ਦੇ ਚਾਂਸਸ ਜਿਹੜੇ ਘੱਟ ਰਹਿਣਗੇ, ਕਿਉਂਕਿ ਨਾ ਤਾਂ ਤੁਹਾਡੇ ਕੋਲ ਪੜ੍ਹਾਈ ਆ, ਨਾ ਤੁਹਾਡੇ ਕੋਲ ਕੰਮਕਾਰ ਨੇ, ਤੁਹਾਡੀ ਹੋਮ ਕੰਟਰੀ ਦੇ ਨਾਲ ਅਟੈਚਮੈਂਟ ਤੁਹਾਡੀ ਨਹੀਂ ਬਣਦੀ, ਤਾਂ ਤੁਹਾਡੇ ਵੀਜ਼ਾ ਦੇ ਚਾਂਸਸ ਘੱਟ ਰਹਿਣਗੇ। ਔਰ ਦੂਸਰੇ ਪਾਸੇ ਅਸੀਂ ਗੱਲ ਕਰ ਲਈਏ ਜਿਹੜੇ ਪੜ੍ਹੇ ਲਿਖੇ ਲੋਕ ਹੁੰਦੇ ਨੇ, ਜਿਹੜੇ ਗ੍ਰੈਜੂਏਸ਼ਨ ਨੇ, ਜਿਹੜੇ ਵੈਲ ਕੁਆਲੀਫਾਈਡ ਨੇ, ਕਿਸੇ ਨੇ ਬੀਟੈਕ ਕੀਤੀ ਹੋਈ ਹੈ, ਕਿਸੇ ਨੇ ਐਮਬੀਏ ਕੀਤੀ ਹੋਈ ਹੈ, ਕਿਸੇ ਨੇ ਬੀ ਫਾਰਮਾ ਕੀਤੀ ਹੋਈ ਹੈ ਜਾਂ ਕਿਸੇ ਨੇ ਬੀਐਸਸੀ ਕੀਤੀ ਹੋਈ ਹੈ ਜਾਂ ਕੋਈ ਜੀਐਨਐਮ ਆ, ਏਐਨਐਮ ਆ, ਬੀਐਸਸੀ ਨਰਸਿੰਗ ਕੀਤੀ ਹੋਈ ਹੈ। ਸੋ ਜਿਹੜੇ ਸਕਿਲਡ ਵਰਕਰ ਨੇ, ਚਾਹੇ ਤੁਸੀਂ ਪਲੰਬਰਿੰਗ ਦਾ ਕੋਈ ਪਲੰਬਰ ਦਾ ਕੋਰਸ ਕੀਤਾ ਹੋਇਆ, ਡਿਪਲੋਮਾ ਕੀਤਾ ਹੋਇਆ ਜਾਂ ਸ਼ੈਫ ਦਾ ਡਿਪਲੋਮਾ ਕੀਤਾ ਹੋਇਆ, ਨੈਨੀ ਦਾ ਡਿਪਲੋਮਾ ਕੀਤਾ ਹੋਇਆ, ਉਸ ਕੈਟਾਗਰੀ ਦੇ ਵਿੱਚ ਜਿਹੜੇ ਕਲਾਇੰਟਸ ਹੁੰਦੇ ਨੇ, ਸਕਿਲਡ ਵਰਕਰ ਹੁੰਦੇ ਨੇ, ਉਹਨਾਂ ਦਾ ਟੂਰਿਸਟ ਔਰ Visitor Visa ਦੇ ਚਾਂਸ ਆਮ ਕਲਾਇੰਟ ਨਾਲੋਂ, ਜਿਹੜਾ ਘੱਟ ਪੜਿਆ ਹੁੰਦਾ ਉਸ ਨਾਲੋਂ ਜ਼ਿਆਦਾ ਹੁੰਦੇ ਨੇ। ਸੋ ਕਿਉਂਕਿ ਸਕਿਲਡ ਦੀ ਜ਼ਰੂਰਤ ਆ ਜੀ। ਕੈਨੇਡਾ ਦੇ ਵਿੱਚ ਕਾਫੀ ਤੁਸੀਂ ਨਿਊਜ਼ ਦੇਖ ਰਹੇ ਆ ਕਿ ਜਿਹੜੇ ਉਹਨਾਂ ਨੇ ਕੁਝ ਚੀਜ਼ਾਂ ਤੇ ਸਖਤੀ ਕੀਤੀ ਆ, ਬਟ ਜਿਹੜੇ ਸਕਿਲਡ ਵਰਕਰ ਨੇ ਉਹਨਾਂ ਦੀ ਪੀਆਰ ਨੂੰ ਈਜ਼ੀ ਕਰ ਦਿੱਤਾ। ਔਰ ਜੇ ਪੀਆਰ ਨੂੰ ਈਜ਼ੀ ਕਰ ਦਿੱਤਾ ਤਾਂ ਆਪ ਹੀ ਤੁਸੀਂ ਸਮਝ ਸਕਦੇ ਆ ਕਿ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ। ਜੇ ਤੁਹਾਡੇ ਕੋਲ ਕੋਈ ਸਕਿਲਡ ਹੈਗਾ, ਤੁਸੀਂ ਮੈਡੀਕਲ ਲਾਈਨ ਦੇ ਹੋ, ਤੁਹਾਡੇ ਕੋਲ ਅੱਛੀ ਪੜ੍ਹਾਈ ਆ, ਤੁਸੀਂ ਅੱਛੀ ਜੌਬ ਕਰ ਰਹੇ ਹੋ, ਤਾਂ ਇੱਕ ਵੀਜ਼ਾ ਦਾ, ਟੂਰਿਸਟ ਔਰ Visitor Visa ਦਾ ਵੀ ਸਕਸੈਸ ਰੇਟ ਤੁਹਾਡਾ ਕਾਫੀ ਅੱਛਾ ਰਹੇਗਾ। ਸੋ ਮੈਂ ਐਂਡ ਦੇ ਵਿੱਚ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਬਹੁਤ ਸਾਰੀਆਂ ਮੈਸੇਜ ਆਉਂਦੇ ਨੇ। ਸੋ ਮੈਸੇਜ ਆਉਣ ਦੇ ਨਾਲ ਕੀ ਹੁੰਦਾ ਕਿ ਸਾਨੂੰ ਵੀ ਚੰਗਾ ਲੱਗਦਾ ਕਿ ਜੇ ਕੋਈ ਤੁਹਾਡੇ ਕੋਲੋਂ ਕੋਈ ਗੱਲ ਪੁੱਛਣਾ ਚਾਹੁੰਦਾ, ਤੁਸੀਂ ਨੀਚੇ ਕਮੈਂਟ ਕਰ ਸਕਦੇ ਸਾਡੇ YouTube ਤੇ ਵੀ, Facebook ਤੇ ਵੀ। ਹੋਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਡਿਸਕਸ ਕਰਨਾ ਚਾਹੁੰਦੇ ਕੋਈ ਟੌਪਿਕ। ਸੋ ਅੱਜ ਦਾ ਅਸੀਂ ਪੜ੍ਹਾਈ ਦਾ ਟੌਪਿਕ ਡਿਸਕਸ ਕਰ ਲਿਆ ਜੀ। ਇਸ ਨੂੰ ਵਧੇਰੇ ਜਾਣਨਾ ਚਾਹੁੰਦੇ ਆ ਤਾਂ ਤੁਸੀਂ ਵੈਸਟਰਨ ਪਾਥ ਦੇ Head Office ਆ ਕੇ ਸਾਡੇ ਨਾਲ ਡਿਸਕਸ ਕਰ ਸਕਦੇ ਆ ਕਿ ਤੁਹਾਡੀ ਪ੍ਰੋਫਾਈਲ ਦਾ ਸਕਸੈਸ ਰੇਟ ਕਿਵੇਂ ਰਹੇਗਾ। ਸੋ ਵਧੇਰੇ ਜਾਣਕਾਰੀ ਲਈ ਵੈਸਟਰਨ ਪਾਥ ਦੇ Head Office ਅੱਜ ਹੀ ਪਹੁੰਚੋ। Western path unique unique topic ਤੇ ਤੁਹਾਡੇ ਲਈ ਵੀਡੀਓ ਲੈ ਕੇ ਆਂਦਾ ਰਹੇਗਾ। ਸਾਡੇ YouTube channel western path immigration ਔਰ ਸਾਡਾ Facebook channel ਹੈ ਜੀ ਵੈਸਟਰਨ ਪਾਥ ਕੰਸਲਟੈਂਸੀ, ਉਸ ਤੇ ਜੁੜੇ ਰਹੋ ਔਰ ਸਾਨੂੰ ਪਿਆਰ ਦਿੰਦੇ ਰਹੋ।